ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਅੱਜ ਤੇਰਾਂ ਅਪ੍ਰੈਲ ਦਿਨ ਐਤਵਾਰ, ਵਿਸਾਖ ਦੇ ਮਹੀਨੇ ਦੀ ਸ਼ੁਰੂਆਤ ਹੋਈ ਹੈ। ਨਾਲ ਦੀ ਨਾਲ ਅੱਜ ਖਾਲਸੇ ਦਾ ਜਨਮ ਦਿਹਾੜਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਸਥਾਨ ਜਿੱਥੇ ਜਿੱਥੇ ਵੀ ਹਨ, ਹਰ ਘਰ ਦੇ ਵਿੱਚ, ਹਰ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਚੱਲ ਰਹੇ ਹਨ ਕਿ ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੰਨਾ ਵੱਡਾ ਕਾਰਜ, ਇੰਨਾ ਪਰਉਪਕਾਰੀ ਕਾਰਜ ਕੀਤਾ ਕਿ ਖਾਲਸੇ ਦੀ ਸਥਾਪਨਾ ਕੀਤੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਵਿਖੇ। ਥੋੜ੍ਹਾ ਜਿਹਾ ਪਿੱਛੇ ਇਤਿਹਾਸ ਵੱਲ ਝਾਤੀ ਮਾਰਦੇ ਹਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਲੋੜ ਕਿਉਂ ਪੈ ਗਈ ਖਾਲਸੇ ਦੀ। ਜਿਵੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਤੱਕ ਜੋ ਸਮਾਂ ਹੈ, ਉਹ ਸ਼ਾਂਤ ਨਹੀਂ ਰਿਹਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਆਕਾਰ ਰੂਪ ਸ਼ਬਦ ਗੁਰੂ ਸੁਰਤ ਧੁਨ ਚੇਲਾ, ਉਹਨਾਂ ਦੀ ਸੰਗਤ ਵਿੱਚ ਆਏ ਭਾਈ ਲਹਿਣਾ ਜੀ, ਜੋ ਕਿ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਬਣੇ, ਦੂਸਰੀ ਜੋਤ ਗੁਰੂ ਨਾਨਕ ਪਾਤਸ਼ਾਹ ਜੀ। ਇਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਜੀ। ਤੇ ਜਦੋਂ ਬੀਬੀ ਭਾਨੀ ਜੀ ਨੇ ਮਹਾਰਾਜ ਅਮਰਦਾਸ ਜੀ ਨੂੰ ਕਿਹਾ, ਸੱਚੇ ਪਾਤਸ਼ਾਹ ਜੀ, ਹੁਣ ਗੱਦੀ ਜੋ ਹੈ ਉਹ ਘਰ ਵਿੱਚ ਰਹਿਣੀ ਚਾਹੀਦੀ ਹੈ। ਇਤਿਹਾਸ ਬਹੁਤ ਲੰਮਾ ਹੈ, ਥੋੜ੍ਹਾ ਸੰਕੋਚ ਕੇ ਤੁਹਾਡੇ ਨਾਲ ਰੂਬਰੂ ਇਤਿਹਾਸ ਕੀਤਾ ਜਾ ਰਿਹਾ, ਜਿੱਥੇ ਗਲਤੀ ਹੋਵੇ ਮਾਫ ਕਰਿਓ। ਤੇ ਫਿਰ ਬੀਬੀ ਭਾਨੀ ਜੀ ਨੂੰ ਇਹ ਵਰ ਮਿਲਿਆ ਕਿ ਅੱਗੇ ਤੋਂ ਜਿਹੜੀ ਗੱਦੀ ਉਹ ਘਰ ਵਿੱਚ ਰਹੇਗੀ। ਤੇ ਫਿਰ ਭਾਈ ਬਾਬਾ ਜੇਠਾ ਜੀ, ਗੁਰੂ ਅਮਰਦਾਸ ਸਾਹਿਬ ਜੀ ਦੇ ਜਵਾਈ, ਜਦੋਂ ਗੁਰੂ ਸਾਹਿਬ ਜੀ ਨੇ ਬੀਬੀ ਭਾਨੀ ਨੂੰ ਜਵਾਨ ਹੁੰਦੇ ਦੇਖਿਆ ਤਾਂ ਉਹਨਾਂ ਮਹਿਸੂਸ ਕੀਤਾ ਕਿ ਉਹ ਬੀਬੀ ਭਾਨੀ ਦਾ ਵਿਆਹ ਕਰ ਦੇਣਾ ਚਾਹੀਦਾ। ਤੇ ਉਹ ਘਰ ਵਿੱਚ ਸਲਾਹ ਮਸ਼ਵਰਾ ਕੀਤਾ ਕਿ ਬੀਬੀ ਭਾਨੀ ਵਾਸਤੇ ਕੋਈ ਵਰ ਲੱਭਿਆ ਜਾਵੇ। ਤੇ ਮਾਤਾ ਜੀ ਕਹਿਣ ਲੱਗੇ, ਜੇਠੇ ਵਰਗਾ ਵਰ ਚਾਹੀਦਾ। ਤੇ ਫਿਰ ਗੁਰੂ ਸਾਹਿਬ ਕਹਿੰਦੇ, ਜੇਠਾ ਫਿਰ ਜੇਠਾ ਹੀ ਹੈ। ਤੇ ਫਿਰ ਗੁਰੂ ਸਾਹਿਬ ਜੀ ਗੁਰੂ ਰਾਮਦਾਸ ਮਹਾਰਾਜ ਜੀ ਨਾਲ ਬੀਬੀ ਭਾਨੀ ਜੀ ਦਾ ਜਿਹੜਾ ਉਹ ਆਨੰਦ ਕਾਰਜ ਹੁੰਦਾ ਹੈ। ਗੁਰੂ ਅਰਜਨ ਸਾਹਿਬ ਜੀ ਤੱਕ ਸਮਾਂ ਸ਼ਾਂਤ ਨਹੀਂ ਰਿਹਾ। ਜਦੋਂ ਸਾਹਿਬ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਬੜੇ ਹੀ ਤਸੀਹੇ ਦੇ ਦੇ ਕੇ ਮਹਾਰਾਜ ਨੂੰ ਸ਼ਹੀਦ ਕੀਤਾ ਜਾਂਦਾ, ਉੱਥੋਂ ਫਿਰ ਸਿੱਖ ਧਰਮ ਦਾ ਜਿਹੜਾ ਮੋੜ ਮੁੜਦਾ ਹੈ। ਤੇ ਫਿਰ ਸਾਹਿਬ ਗੁਰੂ ਗੋ ਹਰਗੋਬਿੰਦ ਪਾਤਸ਼ਾਹ ਜੀ ਨੂੰ ਗੁਰੂ ਮਹਾਰਾਜ ਦੀ ਬਖਸ਼ੀ ਕਿਰਪਾ ਨਾਲ ਬਾਬਾ ਬੁੱਢਾ ਸਾਹਿਬ ਦੋ ਤਲਵਾਰਾਂ ਮੀਰੀ ਤੇ ਪੀਰੀ ਧਾਰਨ ਕਰਦੇ ਹਨ। ਅੱਗੋਂ ਤੋਂ ਗੁਰੂ ਸਾਹਿਬ ਸੰਗਤਾਂ ਵਿੱਚ ਇਹ ਸੰਦੇਸ਼ ਭੇਜਦੇ ਹਨ ਕਿ ਹੁਣ ਘੋੜੇ, ਹਥਿਆਰ, ਆਪਣੇ ਪਰਿਵਾਰ ਵਿੱਚ ਸਿੰਘ ਜਿਹੜੇ ਉਹ ਸੈਨਾ 'ਚ ਭਰਤੀ ਕਰੋ। ਇਹ ਪਰੰਪਰਾ ਚੱਲਦੀ ਰਹੀ। ਤੇ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਨੰਦਪੁਰ ਸਾਹਿਬ ਵਿੱਚ ਬਿਰਾਜਮਾਨ ਨੇ ਕਿ ਜਦੋਂ ਕਸ਼ਮੀਰੀ ਪੰਡਤ ਆਉਂਦੇ ਆ ਤੇ ਕਹਿੰਦੇ ਮਹਾਰਾਜ ਸਾਡੇ ਧਰਮ ਤੇ ਬੜੀ ਭਾਰੀ ਬਣੀ ਹੈ ਤੇ ਸਾਡੇ ਧਰਮ ਨੂੰ ਬਚਾਓ। ਤੇ ਫਿਰ ਗੁਰੂ ਸਾਹਿਬ ਜੀ ਦੇ ਤਖਤ ਲਾਗੇ ਹੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਨੌ ਸਾਲ ਦੀ ਉਮਰ ਹੈ, ਗੋਬਿੰਦ ਰਾਏ ਜੀ, ਫਿਰ ਉਹ ਪਿਤਾ ਨੂੰ ਦਿੱਲੀ ਵੱਲ ਤੋਰਦੇ ਹਨ। ਇੰਨਾ ਕੁਛ ਹੋਣ ਦੇ ਜਦੋਂ ਮਹਾਰਾਜ ਸੀਸ ਧੜ ਤੋਂ ਅਲੱਗ ਕੀਤਾ ਜਾਂਦਾ ਤਾਂ ਬਾਬਾ ਜੇਤਾ ਜੀ ਨੂੰ ਇਹ ਸੇਵਾ ਮਿਲਦੀ ਹੈ, ਸੀਸ ਲੈ ਕੇ ਆਉਂਦੇ ਹਨ। ਤੇ ਫਿਰ ਵਾਰਤਾਲਾਪ ਹੁੰਦੀ ਹੈ ਕਿ ਕਿਸੇ ਨੇ ਹਾਰ ਦਾ ਨਾਅਰਾ ਨਹੀਂ ਮਾਰਿਆ। ਤੇ ਬਾਬਾ ਜੇਤਾ ਜੀ ਕਹਿਣ ਲੱਗੇ, ਆਓ ਕਰੋ। ਬਾਬਾ ਜੇਤਾ ਜੀ ਕਹਿਣ ਲੱਗੇ ਵੀ ਉੱਥੇ ਸਾਰੇ ਬੁੱਤ ਬਣ ਖਲੋਤੇ ਸਨ, ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ, ਸਾਰੇ ਚੁੱਪ ਖਲੋਤੇ ਸਨ, ਡਰੇ ਹੋਏ ਸਨ। ਤੇ ਗੁਰੂ ਸਾਹਿਬ ਜੀ ਨੇ ਫਿਰ ਪ੍ਰਣ ਕੀਤਾ ਕਿ ਇਹੋ ਜਿਹਾ ਖਾਲਸਾ ਪੈਦਾ ਕੀਤਾ ਜਾਵੇਗਾ ਜੋ ਮਜ਼ਲੂਮਾਂ, ਬੇਸਹਾਰਿਆਂ ਨੂੰ, ਗਰੀਬਾਂ ਨੂੰ, ਦੱਬੇ ਕੁਚਲਿਆਂ ਨੂੰ ਸੁਤੰਤਰਤਾ ਦਿਵਾਵੇਗਾ, ਉਹਨਾਂ ਨੂੰ ਜਿਊਣ ਦਾ ਹੱਕ ਦਿਵਾਵੇਗਾ। ਤੇ ਇਸੇ ਹੀ ਰੀਤ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਕਿਉਂਕਿ ਉਸ ਸਮੇਂ ਜ਼ੁਲਮ ਜ਼ੁਲਮ ਬਹੁਤ ਵੱਧ ਚੁੱਕਾ, ਹਾਹਾਕਾਰ ਮਚੀ ਹੋਈ ਹੈ ਤੇ ਅਫਗਾਨ, ਮੁਗਲ ਸਾਰੇ ਪਾਸੇ ਲੋਕਾਂ ਨੂੰ ਮੁਸਲਮਾਨ ਤੋਂ ਮੁਸਲਮਾਨ ਬਣਾਈ ਜਾ ਰਹੇ ਆ, ਧਰਮ ਜਿਹੜਾ ਆ ਉਹ ਛੱਤੇ ਟੰਗਿਆ ਹੋਇਆ ਇਹਨਾਂ ਨੇ। ਤੇ ਫਿਰ ਗੁਰੂ ਸਾਹਿਬ ਜੀ ਨੇ ਸਮਾਗਮ ਕੀਤਾ ਕੇਸਗੜ੍ਹ ਸਾਹਿਬ ਦੇ ਵਿੱਚ, ਭਾਰੀ ਇਕੱਠ ਕੀਤਾ ਗਿਆ। ਤੇ ਫਿਰ ਗੁਰੂ ਸਾਹਿਬ ਨੰਗੀ ਤਲਵਾਰ ਲੈ ਕੇ ਪਿੱਛੇ ਗੁਰੂ ਸਾਹਿਬ ਦਰਸ਼ਨ ਦੀਦਾਰੇ ਕਰੋ, ਨੰਗੀ ਤਲਵਾਰ ਲੈ ਕੇ, ਨੰਗੀ ਤਲਵਾਰ ਮਹਾਰਾਜ ਸਿੰਘ ਜੀ ਜਦੋਂ ਸਟੇਜ ਤੋਂ ਕੱਢੀ ਤਾਂ ਪਹਿਲਾਂ ਫਿਰ ਕੀ ਆਇਆ? ਦਇਆ। ਦਇਆ ਆਈ ਧਰਮ ਦੇ ਵਿੱਚ, ਧਰਮ ਪਿੱਛੇ ਆਇਆ। ਦਇਆ ਤੋਂ ਬਾਅਦ ਧਰਮ ਸਿੰਘ ਜੀ ਆਏ, ਧਰਮ ਸਿੰਘ ਤੋਂ ਬਾਅਦ ਫਿਰ ਹਿੰਮਤ ਆਈ, ਹਿੰਮਤ ਸਿੰਘ ਜੀ, ਹਿੰਮਤ ਤੋਂ ਬਾਅਦ ਮੁਹਕਮ ਸਿੰਘ ਜੀ, ਤੇ ਬਾਅਦ ਜਦੋਂ ਇਹ ਸਾਰਾ ਕੁਛ ਹੈ ਫਿਰ ਸਾਹਿਬ ਮਗਰ ਆ ਗਏ, ਸਾਹਿਬ ਸਿੰਘ। ਇਹਨਾਂ ਸਿੰਘਾਂ ਨੇ ਆਪਣੇ ਸੀਸ ਦੇ ਕੇ, ਕਈ ਕਹਿੰਦੇ ਬੱਕਰੇ ਵੱਢੇ ਆ, ਉਹ ਕੀਤਾ, ਇਹ ਸਿਰਫ ਮਨ ਘੜਤ ਗੱਲਾਂ ਨੇ। ਬੱਕਰੇ ਵੱਢੇ ਹੋਣ ਤੇ ਆਵਾਜ਼ ਨਾ ਆਉਂਦੀ ਉਹਨਾਂ ਦੀ। ਤੇ ਗੁਰੂ ਸਾਹਿਬ ਸੀਸ ਲਏ ਤੇ ਫਿਰ ਉਹਨਾਂ ਨੂੰ ਫਿਰ ਸੁਰਜੀਤ ਕੀਤਾ ਉਹਨਾਂ ਨੂੰ। ਤੇ ਫਿਰ ਜਦੋਂ ਇਹ ਸਾਰਾ ਕੁਛ ਹੋ ਗਿਆ, ਖਾਲਸੇ ਪੰਥ ਦੀ ਸਥਾਪਨਾ ਤੋਂ ਪਹਿਲਾਂ ਫਿਰ ਮਹਾਰਾਜ ਨੇ ਪੋਲ ਤਿਆਰ ਕੀਤੀ ਤੇ ਮਾਤਾ ਸਾਹਿਬ ਦੇ ਉਹਨਾਂ 'ਚ ਪਤਾਸੇ ਪਾਤੇ। ਤੇ ਮਹਾਰਾਜ ਫਿਰ ਕਹਿਣ ਲੱਗੇ ਮੇਰਾ ਖਾਲਸਾ ਜੁਝਾਰੂ ਹੋਣ ਦੇ ਨਾਲ ਨਾਲ ਉਹਦੇ 'ਚ ਨਿਮਰਤਾ ਵੀ ਬੜੀ ਹੋਵੇਗੀ, ਉਹਦੇ 'ਚ ਮਿਠਾਸ ਵੀ ਬੜੀ ਹੋਵੇਗੀ। ਤੇ ਫਿਰ ਇਹ ਖਾਲਸਾ ਸਾਹਿਬ ਦੇ ਨੇ ਝੋਲੀ 'ਚ ਮਹਾਰਾਜ ਨੇ ਪਾਇਆ ਤੇ ਇਹਦੀ ਬਦੌਲਤ ਮਹਾਰਾਜ ਨੇ ਇੱਕ ਇਹੋ ਜਿਹਾ ਖਾਲਸਾ ਪੈਦਾ ਕੀਤਾ ਜਿਹਨੇ ਜ਼ੁਲਮ ਦੇ ਦੰਦ ਖੱਟੇ ਕਰਕੇ ਰੱਖ ਦਿੱਤੇ, ਜ਼ੁਲਮ ਦੇ ਆਹੂ ਲਾਹ ਕੇ ਰੱਖ ਦਿੱਤੇ। ਇਹੋ ਜਿਹੀ ਮਿਸਾਲ ਪੈਦਾ ਕੀਤੀ ਜਿਹਦੇ ਵਿੱਚ ਮਹਾਰਾਜ ਨੇ ਗਰੀਬਾਂ, ਦਬਲੇ ਕੁਚਲਿਆਂ ਨੂੰ, ਨੀਵੀਂ ਜਾਤ ਨੂੰ ਜਾਤ ਪਾਤ ਖਤਮ ਕਰਕੇ ਇੱਕ ਸੂਤਰ 'ਚ ਪਰੋ ਕੇ ਰੱਖ ਦਿੱਤਾ। ਇਹ ਉਹ ਦਿਨ ਹੈ। ਅੱਜ ਸਾਰੀਆਂ ਸੰਗਤਾਂ ਬਾਬਾ ਬੁੱਢਾ ਸਾਹਿਬ ਦੇ ਗੁਰਸਥਾਨ ਤੇ ਇਹ ਹਰ ਸਾਲ ਰੋਜ਼ ਹੀ ਮਹਾਰਾਜ ਦਾ ਪ੍ਰਵਾਹ ਚੱਲਣ ਡਿਆ ਬਾਣੀ ਦਾ, ਪਰ ਕੁਛ ਦਿਨ ਖਾਸ ਹੁੰਦੇ ਨੇ। ਅੱਜ ਖਾਲਸੇ ਦਾ ਜਨਮ ਦਿਹਾੜਾ ਹੈ ਤੇ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੇਖੋ ਨਿਸ਼ਾਨ ਸਾਹਿਬ ਦੇ ਚੋਲੇ ਸਾਹਿਬ ਦੀ ਸੇਵਾ ਕਰ ਰਹੀਆਂ ਨੇ।
ਅੰਮ੍ਰਿਤ ਵੇਲੇ ਤੋਂ ਅੰਮ੍ਰਿਤ ਵੇਲੇ ਤੋਂ ਸੰਗਤਾਂ ਦਾ ਅਥਾਹ ਪਿਆਰ ਗੁਰੂ ਸਾਹਿਬ ਦੇ ਨਾਲ ਤੇ ਸਿਰ ਨਾਲ ਨਤਮਸਤਕ ਹੋ ਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਆਪ ਸਭ ਸੰਗਤਾਂ ਦਰਸ਼ਨ ਕਰੋ, ਕੋਲੇ ਸਾਰੇ ਸੇਵਾ ਹੋ ਰਹੀ ਆ, ਬੱਚੇ ਜਵਾਨ ਸਾਰੇ ਹੀ ਇਸ ਸੇਵਾ 'ਚ ਹਿੱਸਾ ਲੈ ਰਹੇ ਨੇ ਤੇ ਕਈ ਇਹੋ ਜਿਹੇ ਸਿੰਘ ਹੈਗੇ ਨੇ ਜਿਹੜੇ ਕਿ ਅੰਮ੍ਰਿਤ ਪਾਣ ਪਾਣ ਕੇ ਉਹ ਗੁਰੂ ਵਾਲੇ ਬਣ ਚੁੱਕੇ ਨੇ ਤੇ ਬੜੀ ਕਿਰਪਾ ਹੋ ਰਹੀ ਹੈ। ਹੋਈਆਂ ਭੁੱਲਾਂ ਚੁੱਕਾਂ ਮਹਾਰਾਜ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।